ਹਾਂਜੀ ਵੀਰੇ, welcome ਆ ਜੀ Moga pigeon ਅਠਾਹਠ ਦੇ ਵਿੱਚ। ਸੋ ਅੱਜ ਵੀਰੇ ਬੱਚੇ ਆਪਾਂ ਬਾਹਰ ਕੱਢੇ ਸੀ ਤੇ ਕੁਛ ਛਤਰੀ ਦੇ ਬਾਅਦ ਕੋ ਉੱਡਣ ਦੇ ਸੀ। ਤੇ ਆ ਚੈੱਕ ਕਰੋ ਬਾਹਰ ਦਾ ਮਾਹੌਲ। ਉਹ ਆਪਣਾ ਡੱਬਾ ਛੱਡਿਆ ਹੋਇਆ ਹੋਇਆ ਆ ਗਿਆ ਤੇ ਇੱਕ ਆ ਸਾਈਡ ਭੰਨ ਗਏ, ਕੋਠੀ ਤੇ ਬਹਿ ਗਿਆ ਸੀ ਬੱਚਾ ਜਾ ਵਾਲਾ। ਇਹ ਆ ਹੋ ਗਿਆ ਕੋਠੀ ਦੇ। ਛੋਟਾ ਕਮਜ਼ੋਰ ਸੀ, ਇੱਕ ਬਿਮਾਰ ਆ। ਡੱਬਾ ਆਪਣਾ ਪਾਉਂਦਾ ਖੜਕਾਟ ਫਿਰਦਾ, ਵੇਖੋ ਜਾਂਦਾ ਕਿ ਨਹੀਂ। ਬਾਕੀ ਜ਼ਿਆਦੇ ਆਪਾਂ ਹਜੇ ਖੋਲ੍ਹਣੇ ਨਹੀਂ, ਬਸ ਇਹਨੂੰ ਵੀ ਭੜਕਲੀਆਂ ਦੇ ਕੇ ਬਾਹ ਲੈਣਾ। ਲਗੜ ਦਾ ਟਾਈਮ ਚੱਲਦਾ ਬਈ, ਮਿੰਟ ਲਾਉਂਦੀ ਅਗਲੀ ਲਿਜਾਣ ਲੱਗੀ, ਤੇ ਬਚਾ ਕੇ ਹੀ ਰੱਖੋ ਸਾਰੇ। ਉਹ ਬਾਕੀ ਤਾਂ ਬਠਾਲੇ ਸੀ ਤੇ ਇੱਕ ਇਹ ਡੱਬਾ ਫਿਰਦਾ, ਇੱਕ ਦੋ ਆ ਫਿਰਦੇ ਤੇ ਡੱਬਾ ਹਾ ਫਿਰਦਾ ਨੀਵਾਂ ਨੀਵਾਂ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ।